ਪੰਜਾਬ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਪ੍ਰੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਇਸ ਟਾਈਮ ਖੜੇ ਹਾਂ ਗੁਰੂ ਅਮਰਦਾਸ ਚੌਂਕ ਦੇ ਵਿੱਚ ਔਰ ਅਮਰਦਾਸ ਚੌਂਕ ਦੇ ਵਿੱਚ ਅ, ਦੇਖ ਸਕਦੇ ਹੋ ਕਿ
ਹਾਂਜੀ ਭਾਜੀ, ਕੀ ਕੀ ਮਸਲਾ ਕੀ ਹੈ ਪੂਰਾ?
ਭਾਜੀ, ਗੱਡੀ ਤੁਸੀਂ ਚਲਾ ਰਹੇ ਸੀਗੇ?
ਨਹੀਂ, ਮੈਂ ਚਲਾ ਰਿਹਾ।
ਅੱਛਾ, ਗੱਡੀ ਤੁਸੀਂ ਚਲਾ ਰਹੇ ਸੀਗੇ। ਮਾੜਾ ਜਿਹਾ ਪਿੱਛੇ ਆਇਓ ਮਾੜਾ ਜਿਹਾ। ਤੁਸੀਂ ਨਾਲ ਆਇਓ ਭਾਵੇਂ। ਅੱਜ ਹੁਣ ਦੱਸੋ ਭਾਜੀ, ਕੀ ਕੀ ਗੱਲ ਕੀ ਹੋਈ, ਦੱਸੋ ਭਾਜੀ।
ਭਾਜੀ ਗੱਲ ਮੈਂ ਅਸੀਂ ਚਿੰਤਪੁਰਨੀ ਦੇ ਐਕਚੁਅਲੀ ਫੈਮਿਲੀ ਨਾਲ ਆ ਰਹੇ ਸੀ, ਠੀਕ ਹੈ ਜੀ। ਇਹ ਲੇਡੀਜ਼ ਉਧਰੋਂ ਆ ਰਹੀਆਂ ਸੀ।
ਹਾਂ।
ਮੇਰੇ ਬਰਾਬਰ ਇੱਕ ਵਾਈਟ ਕਾਰ ਆ ਗਈ, ਇਹਨਾਂ ਨੇ ਉਹਨਾਂ ਨੂੰ ਦੇਖ ਕੇ ਬ੍ਰੇਕ ਮਾਰਤੀ।
ਠੀਕ ਹੈ ਭਾਜੀ।
ਕਾਰ ਜਮਾਂ ਦਸ ਦੀ ਸਪੀਡ ਤੇ ਹੋ ਗਈ ਮੇਰੀ ਵੱਧੋ ਵੱਧ। ਹੈਲੋ। ਇਹਨਾਂ ਦੀ ਐਕਟਿਵਾ ਮੇਰੇ ਬੰਪਰ ਨਾਲ ਫਸ ਗਈ, ਠੀਕ ਹੈ ਜੀ। ਮੈਂ ਉਤਰਿਆ, ਮੈਂ ਐਕਟਿਵਾ ਇਹਨਾਂ ਦੀ ਕੱਢੀ। ਪਹਿਲਾਂ ਮਦਰ ਕਹਿਣ ਲੱਗ ਵੀ ਮੇਰੀ ਉਂਗਲੀ ਗਈ। ਜਦੋਂ ਮੈਂ ਕਿਹਾ ਜੀ ਦੇਖੋ, ਮੈਂ ਕਿਹਾ ਤੁਹਾਡੇ ਕੋਈ ਸੱਟ ਤਾਂ ਲੱਗੀ ਨਹੀਂ, ਮੈਂ ਕਿਹਾ ਤੁਸੀਂ ਐਕਟਿਵਾ ਸਾਈਡ ਤੇ ਕਰ ਲਓ, ਜੋ ਗੱਲਬਾਤ ਆਪਾਂ ਕਰ ਲੈਂਦੇ। ਗੱਲਬਾਤ ਕਰਦੇ ਸੀ, ਥੋੜੀ ਦੇਰ ਬਾਅਦ ਉਹਨਾਂ ਦੀ ਬੇਟੀ ਕਹਿਣ ਲੱਗ ਪਈ ਮੇਰਾ ਸਿਰ ਗਿਆ, ਮੇਰੀਆਂ ਨਾੜਾਂ ਖਿੱਚੀਆਂ ਗਈਆਂ। ਉਹ ਤਾਂ ਪਹਿਲਾਂ ਸ਼ਾਊਟਿੰਗ ਕਰ ਇਹ ਹੋ ਗਿਆ ਹੋਊਗਾ ਭਾਜੀ ਘੰਟਾ ਡੇਢ ਘੰਟਾ ਪਹਿਲਾਂ।
ਕਿੰਨੀ ਕੁ ਦੇਰ ਪਹਿਲਾਂ ਦੀ ਗੱਲ ਹੈ ਭਾਜੀ? ਅੱਛਾ, ਘੰਟੇ ਡੇਢ ਘੰਟੇ। ਉਸ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਕੀ ਕੀਤਾ ਭਾਜੀ?
ਉਸ ਤੋਂ ਬਾਅਦ ਭਾਜੀ ਟ੍ਰੈਫਿਕ ਵਾਲਿਆਂ ਨੇ ਫੋਨ ਕੀਤਾ ਵੀ ਪੀਸੀਆਰ ਨੂੰ ਬੁਲਾਉਣ ਵਾਸਤੇ।
ਨਹੀਂ, ਟ੍ਰੈਫਿਕ ਵਾਲਿਆਂ ਨੂੰ ਕਿੱਦਾਂ ਪਤਾ ਲੱਗਾ? ਟ੍ਰੈਫਿਕ ਪੁਲਿਸ ਕਿੱਦਾਂ ਆਈ?
ਪੁਲਿਸ ਉੱਥੇ ਖੜੇ ਸੀ ਸਾਈਡ।
ਅੱਛਾ, ਟ੍ਰੈਫਿਕ ਪੁਲਿਸ ਦੇ ਸਾਹਮਣੇ ਹੋਇਆ ਮਤਲਬ ਜਦੋਂ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਆ ਗਈ, ਉਹਨਾਂ ਨੇ ਪੀਸੀਆਰ ਬੁਲਾ ਲਈ।
ਪੁਲਿਸ ਆ ਉਹਨਾਂ ਨੇ ਪੀਸੀਆਰ ਪੀਸੀਆਰ ਨੇ ਭਾਜੀ ਨੇ ਆਏ, ਪਹਿਲਾਂ ਇਹਨਾਂ ਨੇ ਸਾਡੇ ਤੋਂ ਸਾਰੀ ਗੱਲਬਾਤ ਪੁੱਛੀ, ਠੀਕ ਹੈ।
ਪੀਸੀਆਰ ਨੇ ਆ ਕੇ ਕੀ ਕੀਤਾ?
ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹ ਰੌਲਾ ਪਾਉਣ ਲੱਗ ਪਈ, ਮੈਂ ਐ ਮੈਂ ਆ ਇਹ ਆਈਐਸਆਈ ਨੂੰ ਜਾਣਦੀ ਆ, ਮੈਂ ਉਹਨੂੰ ਜਾਣਦੀ ਆ, ਮੈਂ ਸਨਮਾਨਤਾ, ਮੈਂ ਆ ਬਾਬੇ ਦੇ ਜਾਨੀ ਆ। ਸਾਨੂੰ ਪੁੱਠਾ ਸਿੱਧਾ ਬੋਲਣ ਲੱਗ ਪਈ ਵੀ ਤੁਸੀਂ ਚਿੰਤਪੁਰਨੀ ਤੋਂ ਆਏ ਆ, ਤੁਹਾਡਾ ਸਿਰ ਪਾੜ ਜੇ।
ਗੱਡੀ 'ਚ ਕੌਣ ਕੌਣ ਸੀ ਤੁਸੀਂ ਭਾਈ?
ਗੱਡੀ 'ਚ ਮੈਂ, ਮੇਰੇ ਬ੍ਰਦਰ ਹੈ ਜੀ ਦੋਵੇਂ, ਠੀਕ ਹੈ, ਮੇਰੇ ਅੰਕਲ ਹੈ, ਠੀਕ ਹੈ, ਮੇਰੀ ਆਂਟੀ ਹੈ ਤੇ ਮੇਰੇ ਗ੍ਰੈਂਡਮਦਰ ਹੈ।
ਮਤਲਬ ਫੈਮਿਲੀ ਨਾਲ?
ਫੈਮਿਲੀ ਹੈ ਜੀ।
ਅੱਛਾ, ਜਿਸ ਟਾਈਮ ਭਾਜੀ ਐਕਟਿਵਾ ਵੱਜੀ, ਤੁਹਾਡੀ ਗੱਡੀ 'ਚ ਵੱਜੀ ਜਾਂ ਜਿਸ ਤਰ੍ਹਾਂ ਵੀ ਵੱਜੀ ਹੈ ਹਨਾ, ਜਿੱਦਾਂ ਵੀ ਐਕਸੀਡੈਂਟ ਹੋਇਆ ਹੈ, ਉਸ ਤੋਂ ਬਾਅਦ ਪੀਸੀਆਰ ਟੀਮ ਆ ਗਈ ਹੈ। ਪੀਸੀਆਰ ਟੀਮ ਨੇ ਮੌਕੇ ਤੇ ਕੀ ਕੀਤਾ?
ਪੀਸੀਆਰ ਟੀਮ ਨੇ ਮੌਕੇ ਤੇ ਮੇਰੀ ਗੱਲਬਾਤ ਵੀ ਸੁਣੀ, ਉਹਨਾਂ ਨੂੰ ਵੀ ਲੈ ਗਏ ਉਧਰ, ਉਹਨਾਂ ਦੀ ਵੀ ਗੱਲਬਾਤ ਸੁਣੀ।
ਠੀਕ ਹੈ।
ਮੇਰੇ ਤੋਂ ਪੀਸੀਆਰ ਵਾਲਿਆਂ ਨੇ ਲਾਇਸੈਂਸ ਲੈ ਲਿਆ ਮੇਰਾ। ਠੀਕ ਹੈ ਜੀ।
ਅੱਛਾ ਜੀ।
ਉਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ
ਬੋਲੋ ਬੋਲੋ ਭਾਜੀ, ਇੱਕ ਮਿੰਟ ਵਿੱਚ ਨਾ ਬੋਲੋ।
ਉਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਲਿਆ ਇਹਨਾਂ ਨੇ। ਉਹ ਕਹਿੰਦੇ ਵੀ ਅਸੀਂ ਅਸੀਂ ਚੱਲੇ ਆ ਜੀ ਵੀ।
ਅੱਛਾ ਜੀ। ਤੁਹਾਡੇ ਕੋਲੋਂ ਪੀਸੀਆਰ ਦੇ ਮੁਲਾਜ਼ਮਾਂ ਨੇ ਲਾਇਸੈਂਸ ਫੜਿਆ?
ਉਹ ਜਿਹੜਾ ਟ੍ਰੈਫਿਕ ਵਾਲੇ ਸੀ ਨਾ, ਲੈ ਕੇ ਇਹਨਾਂ ਨੂੰ ਦਿੱਤਾ।
ਟ੍ਰੈਫਿਕ ਵਾਲਿਆਂ ਨੇ ਲਾਇਸੈਂਸ ਫੜਿਆ? ਅੱਛਾ, ਟ੍ਰੈਫਿਕ ਵਾਲੇ ਜਿਹੜੇ ਪੁਲਿਸ ਵਾਲੇ ਸੀਗੇ, ਕੋਈ ਨਾਮ ਵਗੈਰਾ ਪਤਾ ਉਹਨਾਂ ਦਾ?
ਨਹੀਂ, ਨਾਮ ਨਹੀਂ, ਉਹ ਉੱਥੇ ਖੜੇ ਸੀ, ਉਹ ਆਏ, ਕਹਿੰਦੇ ਵੀ ਅਸੀਂ ਪੀਸੀਆਰ ਆਉਂਦੀ ਹੈ, ਤੁਹਾਡਾ ਲਾਇਸੈਂਸ। ਉਹਨਾਂ ਨੇ ਉਹਨਾਂ ਨੇ ਮੇਰੀ ਕਾਰ ਦੀ ਫੋਟੋ ਵੀ ਖਿੱਚ ਲਈ ਹੈ।
ਠੀਕ ਹੈ ਸਰ। ਔਰ ਜਿਹੜੀ ਲੇਡੀਜ਼ ਤੁਹਾਡੇ ਨਾਲ ਜਿ- ਜਿਹਨੇ ਐਕਸੀਡੈਂਟ ਹੋਇਆ ਐਕਟਿਵਾ ਦਾ, ਉਹ ਮਤਲਬ ਉਹਦਾ ਕੋਈ ਅਤਾ ਪਤਾ ਨਹੀਂ ਇਸ ਟਾਈਮ ਹੈਗਾ?
ਨਾ ਜੀ, ਉਹ ਚਲੇ ਗਏ ਜੀ ਇੱਥੋਂ ਕਹਿ ਕੇ ਵੀ ਅਸੀਂ ਤਾਂ ਹਸਪੀਟਲ। ਪਹਿਲਾਂ ਉਹਨਾਂ ਨੇ ਮੇਰੇ ਤੋਂ ਡਿਮਾਂਡ ਕੀਤੀ ਵੀ ਤੁਸੀਂ ਸਾਨੂੰ ਪੰਜ ਹਜ਼ਾਰ ਰੁਪਏ ਦੇ ਦਿਓ, ਅਸੀਂ ਕਰਵਾ ਲਾਂਗੇ।
ਹਾਂ।
ਫਿਰ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਜਿਵੇਂ ਤੁਹਾਨੂੰ ਪਤਾ ਵੀ ਮਾਹੌਲ ਠੰਡਾ ਪੈ ਜਾਂਦਾ, ਉਸ ਤੋਂ ਬਾਅਦ ਕਹਿੰਦੀ ਚਲੋ ਤੁਸੀਂ ਤਿੰਨ ਹਜ਼ਾਰ ਦੇ ਦਿਓ। ਮੈਂ ਫੋਨ ਕੀਤਾ, ਤਿੰਨ ਹਜ਼ਾਰ ਚ ਐਮ ਆਰ ਆਈ ਆਪਦੀ ਕਰਵਾ ਲਾਂ।
ਹੂੰ।
ਨਹੀਂ ਭਾਈ, ਉਹਨਾਂ ਦਾ ਸੱਟ ਫੇਟ ਤੇ ਨਹੀਂ ਕੋਈ ਲੱਗੀ?
ਭਾਜੀ ਸੱਟ ਫੇਟ ਤਾਂ ਲੱਗੀ ਨਹੀਂ ਕੋਈ ਵੀ ਨਾ, ਉਹ ਥੱਲੇ ਡਿੱਗੀਆਂ, ਐਕਟਿਵਾ ਮੇਰੀ ਸਕੂਟਰੀ 'ਚ ਫਸੀ ਦੀ ਫਸੀ ਰਹੀ, ਖੜੀ ਦੀ ਖੜੀ।
ਅਸੀਂ ਆਪ ਉਤਰੇ ਆ ਭਾਜੀ, ਉਹਦੇ ਉਹਨਾਂ ਨੂੰ ਆਪ ਆ ਕੇ ਕੱਢਿਆ ਉਹਨਾਂ ਨੇ।
ਲਾਇਸੈਂਸ ਜਿਹੜਾ ਹੈਂਡਓਵਰ
ਸਕੂਟਰੀ ਬੰਦ ਕੀਤੀ ਆਪ।
ਸਰ, ਕਿਸ ਕਿਸ ਐਸਆਈ ਨੇ ਕੀਤਾ? ਕੀ ਨਾਮ ਹੈਗਾ ਸਰ ਉਹਨਾਂ ਦਾ?
ਬਾਈ ਜੀ
ਕਰਮਚਾਰੀ
ਨਹੀਂ ਸਰ, ਨਾਮ ਤੇ ਪਤਾ ਹੋਏਗਾ ਨਾ ਕੋਈ। ਸਰ, ਇਦਾਂ ਕੋਈ ਅਣਜਾਣ ਬੰਦਾ ਤੁਹਾਨੂੰ ਲਾਇਸੈਂਸ ਕਿੱਦਾਂ ਫੜਾ ਦੇਗਾ ਸਰ?
ਟ੍ਰੈਫਿਕ ਦੀ ਵਰਦੀ ਪਈ ਹੈ ਜੀ, ਕਿੱਦਾਂ ਪਤਾ ਲੱਗਦਾ?
ਸਰ, ਟ੍ਰੈਫਿਕ ਦੀ ਵਰਦੀ ਪਾਈ, ਅਕਸਰ ਨੇਮ ਪਲੇਟ ਤਾਂ ਲੱਗੀ ਹੋਏਗੀ ਨਾ ਉਹਨਾਂ ਦੇ।
ਮੈਂ ਨਹੀਂ ਕੋਈ ਦੇਖੀ ਨਾ।
ਸਰ, ਕੋਈ ਵੀ ਤੁਹਾਨੂੰ ਲਾਇਸੈਂਸ ਫੜਾ ਗਿਆ ਕਿੱਧਰ ਹੈ ਸਰ ਤੁਸੀਂ ਗੱਲ ਕਰ ਰਹੇ ਹੋ?
ਸਰ, ਜੇ ਮੌਕੇ ਤੇ ਆਏ ਆ, ਜੇ ਮੌਕੇ ਦੇ ਉੱਤੇ ਜੇ ਲੇਡੀਜ਼ ਗਈਆਂ ਤਾਂ ਤੁਸੀਂ ਕਮ ਸੇ ਕਮ ਜੇ ਉੱਥੇ ਹੈਗੇ, ਉਹਨਾਂ ਨੂੰ ਮੌਕੇ ਦੇ ਉੱਤੇ ਉਹਨਾਂ ਦਾ ਵਰਜਨ ਵੀ ਲਾਣਾ ਸੀਗਾ। ਤੁਸੀਂ ਦੱਸ- ਕਮ ਸੇ ਕਮ ਤੁਸੀਂ ਦੱਸ ਸਕਦੇ ਹੋ ਵੀ ਉਹ ਕਿੱਥੇ ਹੈ, ਕੌਣ ਹੈ, ਕੀ ਹੈ, ਤੁਹਾ- ਤੁਹਾਡੇ ਕੋਲ ਤਾਂ ਹੋਏਗਾ।
ਸਰ, ਇੱਕ ਮਿੰਟ ਸਰ, ਜਿਸ ਟਾਈਮ
ਨੰਬਰ ਤਾਂ ਹੈਗਾ ਮੇਰੇ ਫੋਨ ਤੇ, ਬੁਲਾ ਲਓ ਇੱਥੇ।
ਭਾਈ ਸਰ, ਇੱਕ ਮਿੰਟ।
ਉਹਨਾਂ ਨੂੰ ਤੁਹਾਨੂੰ ਨੰਬਰ ਦੇ ਕੇ
ਹਸਪਤਾਲ ਗਏ ਆ।
ਸਰ।
ਕਿਹੜੇ ਗਏ ਆ ਜੀ?
ਹਸਪਤਾਲ
ਸਰ, ਕੀ ਨਾਮ ਕੀ ਨਾਮ ਤੁਹਾਡਾ ਨਾਮ ਕੀ ਹੈਗਾ ਸਰ?
ਮੇਰਾ ਨਾਮ ਐਸ ਸ਼ਿੰਦਾ ਰਾਮ।
ਐਸਆਈ?
ਹਾਂਜੀ ਹਾਂਜੀ।
ਸ਼ਿੰਦਾ ਰਾਮ।
ਠੀਕ ਹੈ ਸਰ, ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦੇ, ਜਿੱਦਾਂ ਜਦੋਂ ਤੁਸੀਂ ਇਹਨਾਂ ਨੂੰ ਰੋਕਿਆ, ਇਹਨਾਂ ਤੋਂ ਤੁਸੀਂ ਲਾਇਸੈਂਸ ਲੈ ਲਿਆ, ਚਲੋ ਉਹਨਾਂ ਨੇ ਰੋਕਿਆ, ਜਿਸ ਟਾਈਮ ਜਿਸ ਟਾਈਮ ਉਹ ਕੁੜੀ ਇੱਥੇ ਸੀਗੇ, ਮੌਜੂਦ ਸੀਗੇ ਲੇਡੀਜ਼, ਉਸ ਟਾਈਮ ਤੁਸੀਂ ਉੱਥੇ ਮੌਜੂਦ ਸੀਗੇ?
ਆ ਗਏ ਆਪਣੇ
ਤੁਸੀਂ ਉਸ ਟਾਈਮ ਇੱਥੇ ਮੌਜੂਦ ਸੀਗੇ ਜਿਸ ਟਾਈਮ ਐਕਸੀਡੈਂਟ ਹੋਇਆ?
ਨਹੀਂ ਜੀ।
ਬਾਅਦ ਵਿੱਚ ਜਦੋਂ ਉਹ ਤੁਹਾਡੇ ਸਾਹਮਣੇ ਗਏ ਇੱਥੋਂ ਲੇਡੀਜ਼?
ਹਾਂਜੀ।
ਠੀਕ ਹੈ, ਤੁਸੀਂ ਉਹਨਾਂ ਦਾ ਨਾਮ, ਐਡਰੈਸ, ਨੰਬਰ ਤਾਂ ਨੋਟ ਕੀਤਾ ਹੀ ਹੋਏਗਾ, ਕੁਛ ਨਾ ਕੁਛ ਨੋਟ ਕੀਤਾ ਹੋਏਗਾ। ਕੀ ਨਾਮ ਆ ਸਰ ਉਹਨਾਂ ਦਾ?
ਨਾ ਉਹ ਤਾਂ ਗੁਰਮੀਤ ਕੌਰ ਖਰੇ ਜਾਂ ਗੁਰਵਿੰਦਰ ਕੌਰ ਖਰੇ ਤੇ।
ਨਹੀਂ, ਖਰੇ ਨਹੀਂ ਨਾ ਸਰ, ਦੱਸੋ, ਪੂਰਾ ਦੱਸੋ।
ਤੁਸੀਂ ਸਾਰਾ ਕੁਝ ਨੋਟਿਸ ਤੇ ਕੀਤਾ।
ਸਰ, ਉਹਨਾਂ ਦਾ ਨਾਮ, ਐਡਰੈਸ, ਨੰਬਰ ਤੁਹਾਡੇ ਕੋਲ ਹੈਗਾ? ਤੁਹਾਡੇ ਕੋਲ ਹੈਗਾ ਨਾ ਸਰ? ਠੀਕ ਹੈ ਸਰ।
ਪਾਸੇ ਤੁਸੀਂ ਕਹਿੰਦੇ ਤੁਹਾਡੇ ਆਉਣ ਤੋਂ ਪਹਿਲਾਂ ਚਲੇ ਗਏ,
ਮੈਂ ਨਹੀਂ ਕਿਹਾ ਜੀ ਚੱਲ ਗਿਆ ਜੀ, ਮੈਂ ਕਦੋਂ ਕਿਹਾ ਚੱਲ ਮੇਰੇ ਆਉਣ ਤੋਂ ਪਹਿਲਾਂ ਚੱਲ ਗਿਆ ਜੀ।
ਚਲੋ ਹੁਣ ਸਰ, ਅਗਲੀ ਕਾਰਵਾਈ ਕੀ ਕਰਨਾ ਚਾਹੁੰਦੇ ਹੋ? ਹੁਣ ਅੱਗੇ ਕੀ ਕਾਰਵਾਈ ਕਰੋਗੇ
ਦੇਖੋ ਜੀ, ਐਸਐਚਓ ਆ ਰਹੇ ਆ।
ਅੱਛਾ ਜੀ।
ਦੂਜੇ ਅਫਸਰ ਵੀ ਆ ਰਹੇ ਆ।
ਹਾਂਜੀ।
ਉਹ ਕਾਰਵਾਈ ਕਰਨਗੇ, ਸਾਡਾ ਕੰਮ ਨਹੀਂ ਜੀ ਕਾਰਵਾਈ।
ਹੈਗੇ ਆ।
ਅਸੀਂ ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਇਹਨਾਂ ਨੂੰ ਆਪ
ਪੀਸੀਆਰ ਤੋਂ ਆ। ਪ੍ਰੈਸ ਦੀ ਬਾਈਟ ਲੈ ਰਹੇ।
ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਇੱਕ ਨੋਰਮਲ ਜਿਹਾ ਇੱਕ ਐਕਸੀਡੈਂਟ ਹੋਇਆ ਸੀਗਾ, ਕੋਈ ਬੰਦੇ ਆ ਰਹੇ ਸੀਗੇ ਬਾਹਰੋਂ, ਅ, ਆਪਣੇ ਆ ਰਹੇ ਸੀਗੇ, ਕੋਈ ਮਾਤਾ ਚਿੰਤਪੁਰਨੀ ਤੋਂ ਕੋਈ ਫੈਮਿਲੀ ਆ ਰਹੀ ਸੀ ਔਰ ਇੱਕ ਦੋ ਲੇਡੀਜ਼ ਸੀਗੀਆਂ। ਦੋ ਲੇਡੀਜ਼ ਜਿਹੜੇ ਸੀਗੇ, ਉਹਨਾਂ ਨੇ ਸਕੂਟਰੀ ਵਿੱਚ ਮਾਰੀ ਹੈ ਗੱਡੀ ਦੇ ਵਿੱਚ ਔਰ ਹਰਾਸਮੈਂਟ ਕਰਨ ਵਾਸਤੇ ਉਹਨਾਂ ਕੋਲ ਪੰਜ ਹਜ਼ਾਰ ਦੀ ਮੰਗ ਕੀਤੀ ਗਈ। ਉਸ ਤੋਂ ਬਾਅਦ ਉਸੇ ਲੇਡੀਜ਼ ਨੇ ਤਿੰਨ ਹਜ਼ਾਰ ਦੀ ਵੀ ਮੰਗ ਕੀਤੀ, ਪਰ ਪੁਲਿਸ ਵਾਲੇ ਜਿਹੜੇ ਹੈਗੇ ਪੀਸੀਆਰ ਦੀ ਟੀਮ, ਔਰ ਤੁਸੀਂ ਦੇਖ ਸਕਦੇ ਹੋ ਪੀਸੀਆਰ ਦੀ ਟੀਮ ਨੇ ਜਿਹੜੇ ਲੇਡੀਜ਼ ਸੀਗੇ ਉਹਨਾਂ ਦਾ ਨਾਮ, ਐਡਰੈਸ ਨੋਟ ਕਰਕੇ ਉਹਨਾਂ ਨੂੰ ਜਾਣ ਦਿੱਤਾ ਵਾ ਔਰ ਜਿਹੜੇ ਫੈਮਿਲੀ ਨਾਲ ਗੱਡੀ ਵਾਲੇ ਬੰਦੇ ਹੈਗੇ, ਉਹਨਾਂ ਦਾ ਲਾਇਸੈਂਸ ਵੀ ਜ਼ਬਤ ਕਰ ਲਿੱਤਾ ਵਾ ਔਰ ਕੋਈ ਕਾਰਵਾਈ ਜਿਹੜੀ ਲੇਡੀਜ਼ ਉੱਤੇ ਨਹੀਂ ਕੀਤੀ ਰਹੀ, ਜਦਕਿ ਔਰ ਕਾਰ ਵਾਲਿਆਂ ਉੱਤੇ ਦਬਾਅ ਬਣਾਇਆ ਜਾ ਰਿਹਾ।
ਔਰ ਲੇਡੀਜ਼ ਦੇ ਕੋਲ
ਸਰ, ਤੁਹਾਡੇ ਕੀ ਲੱਗਦੇ ਆ ਮਤਲਬ ਇਹ ਕਾਰ ਵਾਲੇ?
ਦੇਖੋ, ਮੈਂ ਜਰਨਲਿਸਟ ਪ੍ਰੈਸ ਕਲੱਬ ਦਾ ਕਲੱਬ ਦਾ ਮੈਂਬਰ ਹਾਂ।
ਜੀ ਸਰ।
ਔਰ ਮੈਂ ਆ ਰਿਹਾ ਸੀਗਾ, ਦੇਖਿਆ ਔਰ ਪਹਿਲਾਂ ਹੀ ਇਹਨਾਂ ਦਾ ਇੱਕ ਕਾਰ ਦੇ ਵਿੱਚ, ਇਹਨਾਂ ਦੀ ਐਕਟਿਵਾ ਦੇ ਵਿੱਚ ਕਾਰ ਲੱਗੀ ਸੀ ਔਰ ਕਾਰ ਲੱਗੀ, ਜਿੱਦਾਂ ਆਪਾਂ ਬ੍ਰੇਕ ਮਾਰਦੇ ਹਾਂ, ਨਾਲ ਲੱਗ ਜਾਂਦੀ ਹੈ। ਕੋਈ ਡਿੱਗੇ ਨਹੀਂ, ਨੰਬਰ ਪਲੇਟ ਉਹਨਾਂ ਦੀ ਕਾਰ 'ਚ ਫਸੀ ਆ। ਬਸ ਉਹ ਇਹ ਕਾਰ ਵਾਲੇ ਉਤਰੇ ਆ, ਉਹਨਾਂ ਨੂੰ ਉਤਾਰਿਆ, ਉਹ ਨਾ ਉਹ ਡਿੱਗੇ, ਨਾ ਉਹਨਾਂ ਦੇ ਕੋਈ ਸੱਟ ਵੱਜੀ ਆ।
ਠੀਕ ਹੈ, ਔਰ ਉਹਨਾਂ ਨੇ ਕੋਈ ਗੱਲ ਕਹਿ ਰਹੇ ਸੀਗੇ, ਕੋਈ ਪੰਜ ਹਜ਼ਾਰ ਰੁਪਏ ਦੀ ਮੰਗ ਵੀ ਕੀਤੀ।
ਔਰ ਇਹਨਾਂ ਕੋਲੋਂ ਪੰਜ ਹਜ਼ਾਰ ਰੁਪਏ ਮੰਗ ਰਹੇ ਸੀਗੇ।
ਠੀਕ ਹੈ।
ਇਹਨਾਂ ਨੇ ਨਾ ਕਰਦੀ ਹੈ ਨਹੀਂ ਫਿਰ ਤਿੰਨ ਹਜ਼ਾਰ ਦੇ ਦਿਓ।
ਉਸ ਟਾਈਮ ਕੋਈ ਜਿਸ ਜਿਸ ਟਾਈਮ ਪੁਲਿਸ ਜਿਸ ਟਾਈਮ ਉਹਨਾਂ ਨੇ ਪੰਜ ਹਜ਼ਾਰ ਦੀ ਮੰਗ ਕੀਤੀ, ਉਸ ਟਾਈਮ ਕੋਈ ਮੁਲਾਜ਼ਮ ਵਗੈਰਾ ਮੌਜੂਦ ਸੀਗਾ ਉਸ ਟਾਈਮ?
ਮੁਲਾਜ਼ਮ ਨਹੀਂ ਸੀਗੇ, ਮੈਂ ਸੀਗਾ।
ਅੱਛਾ, ਤੁਸੀਂ
ਔਰ ਉਹ ਫਿਰ ਉਹਨਾਂ ਨੇ ਕਿਹਾ ਤਿੰਨ ਹਜ਼ਾਰ ਦੇ ਦਿਓ। ਇਹ ਕਹਿੰਦੇ ਅਸੀਂ ਮਾਤਾ ਦੇ ਆਏ, ਸਾਡੇ ਕੋਲ ਪੈਸਾ ਕੋਈ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ, ਤੇ ਕਿਸ ਚੀਜ਼ ਦਾ ਤਿੰਨ ਹਜ਼ਾਰ ਕਿਸ ਚੀਜ਼ ਦਾ ਦੇ
ਬਹਾਨਾ ਉਹ ਬਹਾਨਾ ਕਰਨ ਲੱਗੀ, ਮੇਰੇ ਸਿਰ ਸੱਟ ਵੱਜ ਗਈ, ਜਦ ਕਿ ਸਕੂਟਰੀ ਤੋਂ ਡਿੱਗੀ ਵੀ ਨਹੀਂ ਥੱਲੇ, ਕੁਝ ਵੀ ਨਹੀਂ ਹੋਇਆ ਔਰ ਸੱਟ ਕਿਤੇ ਲੱਗੀ। ਅਸੀਂ ਹੈਰਾਨ ਹੈ।
ਔਰ ਉਸ ਤੋਂ ਬਾਅਦ ਮੈਂ ਪੁਲਿਸ ਵਾਲਿਆਂ ਨੂੰ ਕਿਹਾ, ਮੁਲਾਜ਼ਮਾਂ ਨੂੰ।
ਚਲੋ, ਦੇਖ ਸਕਦੇ ਹੋ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਦੁਬਾਰਾ ਤੋਂ। ਸਰ, ਉਹ ਐਸਐਚਓ ਸਾਹਿਬ ਕਿੰਨੀ ਦੇਰ ਚ ਪਹੁੰਚ ਰਹੇ ਜੀ?
ਔਰ ਮੈਂ ਜਦੋਂ
ਜੀ ਮੈਨੂੰ ਮੈਂ ਤਾਂ ਹੁਕਮ ਦਿੱਤਾ ਆਪਣੀ ਜਵਾਬ ਉਹਨਾਂ ਦਾ
ਕੀਤਾ
ਵੱਡਾ ਸਵਾਲ ਇਹ
ਨਹੀਂ ਨਹੀਂ ਸਰ, ਇੱਕ ਗੱਲ ਹੋਰ ਤੁਹਾਨੂੰ ਪੁੱਛਾਂਗੇ ਕਿ ਤੁਸੀਂ ਲੇਡੀਜ਼ ਨੂੰ ਜਾਣ ਕਿੱਦਾਂ ਦੇਤਾ, ਜਦ ਕਿ ਮਸਲਾ ਤੇ ਖੜਾ ਨਾ ਸਰ ਇੱਥੇ?
ਉਹਨਾਂ ਦੀ ਐਕਟਿਵਾ ਵੀ ਇੱਥੇ ਹੈ ਨਹੀਂ, ਐਕਟਿਵਾ
ਐਕਟਿਵਾ ਵੀ ਹੈ ਨਹੀਂ ਔਰ ਲੇਡੀਜ਼ ਨੂੰ ਤੁਸੀਂ
ਨਾਲੇ ਤੁਸੀਂ ਕਹਿੰਦੇ ਹਸਪੀਟਲ ਦਾ ਤੁਹਾਨੂੰ ਪਤਾ ਵੀ ਨਹੀਂ, ਪੂਰੀ ਤਰ੍ਹਾਂ ਕਨਫਰਮ ਵੀ ਹੈ ਨਹੀਂ, ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਉਹ ਹਸਪੀਟਲ ਗਈ ਹੈ?
ਸਰ, ਜੇ ਤੁਸੀਂ ਲੇਡੀਜ਼ ਨੂੰ ਅਡ- ਅ, ਨਾਮ ਪਤਾ ਲਿਖ ਕੇ ਭੇਜ ਸਕਦੇ, ਫਿਰ ਇਹਨਾਂ ਨੂੰ ਕਿਉਂ ਨਹੀਂ ਭੇਜਿਆ ਤੁਸੀਂ ਉਸ ਟਾਈਮ? ਇਹਨਾਂ ਦਾ ਲਾਇਸੈਂਸ ਕਿਉਂ ਲੈ ਲਿਆ? ਉਹਨਾਂ ਦੇ ਵੀ ਤਾਂ ਡਾਕੂਮੈਂਟ ਰੱਖਣੇ ਚਾਹੀਦੇ ਕੱਲ ਨੂੰ।
ਮੈਂ ਨਹੀਂ ਲਿਆ ਜੀ।
ਚਲੋ, ਜਿਨ੍ਹਾਂ ਨੇ ਅ, ਲਿਆ ਵਾ, ਉਹਨਾਂ ਦਾ ਨਾਮ ਦੱਸੋ ਕੀ ਹੈਗਾ, ਐਸਆਈ ਦਾ ਨਾਮ ਬੁਲਾ ਲੈਣੇ ਆਪਾਂ ਉਹਨਾਂ ਨੂੰ ਇੱਥੇ।
ਆਰਸੀ ਵੀ ਮੰਗਦੇ ਹਸਪਤਾਲ ਚਲੇ ਗਏ।
ਜਿਨ੍ਹਾਂ ਨੇ ਨਾ- ਜਿਨ੍ਹਾਂ ਨੇ ਤੁਹਾਨੂੰ ਲਾਇਸੈਂਸ
ਮੇਰੇ ਸਾਹਮਣੇ ਨਾ ਲਿਆ ਕੇ ਨਾ ਨਾ ਕੋਈ।
ਸਰ, ਤੁਹਾਨੂੰ ਲਾਇ ਤੁਹਾਨੂੰ ਤੁਹਾਡੇ ਕੋਲ ਲਾਇਸੈਂਸ ਕਿੱਦਾਂ ਆ ਗਿਆ? ਉੱਡ ਕੇ ਥੋੜਾ ਆ ਗਿਆ ਲਾਇਸੈਂਸ ਤੁਹਾਡੇ ਕੋਲ।
ਤੁਹਾਡੀ ਲੇਡੀਜ਼ ਤੁਹਾਡੇ ਅੱਗੇ ਐਕਟਿਵਾ, ਤੁਸੀਂ ਕਹਿੰਦੇ ਇੱਥੇ ਹੈ ਨਹੀਂ, ਐਕਟਿਵਾ ਲੈ ਕੇ ਚਲੇ ਗਈ ਆ।
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਨੂੰ ਇਸ ਟਾਈਮ ਕੋਈ ਇਸ ਟਾਈਮ ਜਿਹੜਾ ਕਿ ਮੁਲਾਜ਼ਮਾਂ ਨੂੰ ਜਵਾਬ ਨਹੀਂ ਆ ਰਿਹਾ ਹੈਗਾ। ਤੁਸੀਂ ਇਹ ਦੱਸੋ ਸਰ, ਉਹਨਾਂ ਦੇ ਡਾਕੂਮੈਂਟ ਕਿਉਂ ਨਹੀਂ ਲਏ ਤੁਸੀਂ? ਉਸ ਟਾਈਮ ਨਹੀਂ ਹੈਗੇ, ਤੁਹਾਨੂੰ ਐਸਆਈ ਦਾ ਨਾਮ ਵੀ ਨਹੀਂ ਪਤਾ ਹੈਗਾ ਟ੍ਰੈਫਿਕ ਵਾਲੇ ਕਿਹੜੇ ਸੀਗੇ ਉਸ ਟਾਈਮ? ਨਾਮ ਤੇ ਤੁਹਾਨੂੰ ਪਤਾ ਹੋਏਗਾ ਨਾ ਟ੍ਰੈਫਿਕ ਵਾਲਾ ਕਿਹੜੇ ਐਸਆਈ ਸੀਗੇ। ਲਾਇਸੈਂਸ ਤੁਹਾਡੇ ਕੋਲ ਕਿੱਦਾਂ ਆ ਗਿਆ?
ਕਹਿ ਕੇ ਤੇ ਉਹ ਭੱਜ ਗਏ।
ਜਵਾਬ ਦਿਓ ਸਰ। ਤੁਸੀਂ ਦੇਖ ਰਹੇ ਹੋ ਕਿ ਪੀਸੀਆਰ ਦੀ ਟੀਮ ਜਿਹੜੀ ਹੈ, ਉਹ ਕੋਈ ਵੀ ਕਿਸੇ ਤਰ੍ਹਾਂ ਦਾ ਜਿਹੜਾ ਜਵਾਬ ਨਹੀਂ ਦੇ ਰਹੀ ਹੈ। ਉਹਨਾਂ ਨੇ ਜਿਹੜਾ
ਉਹਨਾਂ ਕੋਲ ਕੋਈ ਕਾਗਜ਼ ਪੱਤਰ ਨਹੀਂ ਲਿਆ ਔਰ ਉਹ ਚਲੇ ਗਈਆਂ ਕਹਿ ਕੇ ਵੀ।